ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਲੰਬੀਆਂ ਉਮਰਾਂ ਬਖਸ਼ੇ। ਅੱਜ ਦੀ ਜਿਹੜੀ ਆਪਣੀ ਵੀਡੀਓ ਬਣਾ ਰਹੇ ਹਾਂ ਆਪਾਂ, ਮੰਨ ਲਓ ਵੀ ਹਾੜੀ ਦਾ ਨੇੜੇ ਆ ਰਹੀ ਹੈ, ਉਹਦੇ ਤੇ ਜੋ ਵੀ ਸੰਦ ਜਿਵੇਂ ਤੂੜੀ ਬਣਾਉਣ ਵਾਸਤੇ ਰੀਪਰਾਂ ਵਗੈਰਾ ਦੀ ਰਿਪੇਅਰ ਹੋ ਰਹੀ ਹੈ। ਕਈ ਦੋਸਤਾਂ ਨੇ ਤਾਂ ਰਿਪੇਅਰ ਕਰ ਲਈ ਹੋਊਗੀ, ਕਈਆਂ ਇਹ ਕਰ ਰਹੇ ਨੇ। ਆਓ ਆਪਾਂ ਵੀ ਦਿਖਾ ਰਹੇ ਹਾਂ, ਆਪਾਂ ਵੀ ਰੀਪਰ ਦੀ ਰਿਪੇਅਰ ਕਰ ਰਹੇ ਹਾਂ, ਇਹਦੇ ਬਾਰੇ ਆਪਾਂ ਦਿਖਾਉਂਦੇ ਹਾਂ ਅੱਜ। ਆਹ ਦੇਖੋ, ਆਪਣਾ Chaany reaper ਹੈ ਇਹ। ਇਹ ਪਿਛਲੇ ਸਾਲ ਹੀ ਲਿਆ ਤੀ ਆਪਾਂ ਨੇ, ਮੰਨ ਲਓ। ਇਸ ਵਾਰ ਇਹਦੀ ਜਿਹੜੀ ਰਿਪੇਅਰ ਹੋਣੇ ਵਾਲੀ ਤੀ, ਉਹ ਰਿਪੇਅਰ ਤਾਂ ਥੋੜ੍ਹੀ ਓ ਹੋਣੇ ਵਾਲੀ ਆ, ਤਕਰੀਬਨ ਬੈਰਿੰਗਾਂ ਵਗੈਰਾ ਨੂੰ ਤਾਂ ਗਰੀਸ ਵਗੈਰਾ ਹੀ ਹੋਣਾ। ਬਾਕੀ ਬੈਲਟਾਂ ਬੁਲਟਾਂ ਵੀ ਸਾਰੀਆਂ ਸਹੀ ਨੇ। ਇੱਕ ਤਾਂ ਮੰਨ ਲਓ ਵੀ ਥੱਲੇ ਕਟਰ ਵਾਲੀ ਜਿਹੜੀ ਆਹ ਆਪਣੀ ਬਲੇਡ ਨੇ ਜਿਹੜੇ ਉਹ ਇਹ ਬਦਲ ਹੋਣਗੇ। ਟਿੱਪ ਹੈ ਜਿਹੜੀ ਆਹ, ਬਾਕੀ ਜਿਹੜੇ ਅੰਦਰ ਥ੍ਰੈਸ਼ਰ ਵਾਲੇ ਨੇ ਉਹ ਬਲੇਡ ਬਦਲ ਹੋਣੇ ਨੇ। ਤਕਰੀਬਨ ਆਪਾਂ ਇਹਦੀ ਕੱਲ੍ਹ ਮੰਨ ਲਓ ਵੀ ਇਹ ਬਾਹਰ ਕੱਢ ਕੇ ਇਹਦੀ ਰਿਪੇਅਰ ਕਰਨ ਲੱਗੇ ਆ। ਰਿਪੇਅਰ ਵੀ ਤਕਰੀਬਨ ਇਹਦੇ ਜਿਹੜੇ ਅੰਦਰ ਬਲੇਡ ਨੇ, ਜਿਹੜੇ ਥ੍ਰੈਸ਼ਰ ਵਾਲੇ ਨੇ, ਉਹਨਾਂ ਬਲੇਡਾਂ ਦਾ ਦੂਜੀ ਸਾਈਡ ਇਹ ਬਦਲ ਕੇ ਲਾਉਣ ਲੱਗੇ ਆ। ਉਹ ਵੀ ਆਹ ਦੇਖੋ, ਇੱਦਾਂ ਇਹ ਹੈ ਤਾਂ ਪੁਰਾਣੀ ਬਲੇਡ ਨੇ, ਯਾਨੀ ਇਹਦੀ ਦੂਜੀ ਸਾਈਡ ਕਰ ਰਹੇ ਆ। ਜਿਹੜਾ ਪਿਛਲੇ ਵਾਰ ਥ੍ਰੈਸ਼ਰ ਇਹ ਚੱਲ ਗਿਆ, ਉਹ ਦੂਸਰੇ ਪਾਸੇ ਕਰਤੇ ਬਲੇਡ, ਇਹ ਹੁਣ ਖੋਲ੍ਹ ਕੇ ਦੂਜੀ ਸਾਈਡ ਤੇ ਕਰਦੇ ਆ। ਆਹ ਸੁਖਵੀਰ ਬਦਲੀ ਕਰਦਾ, ਕਰਦੇ ਆ ਇਹਦੇ ਨਾਲ ਵੀ ਗੱਲਬਾਤ। ਹਾਂ ਵੀ ਕਿਵੇਂ ਆ?
ਵਧੀਆ ਜੀ, ਵਧੀਆ।
ਇਹ ਮੰਨ ਲਓ ਵੀ ਜਿਹੜੇ ਬਲੇਡ ਨੇ ਸਾਰੇ ਠੀਕ ਨੇ ਤਕਰੀਬਨ?
ਹਾਂ, ਖਾਸੇ ਨੇ, ਕੋਈ ਕੋਈ ਉਹ ਵਿੱਚ ਮਾੜਾ ਮੋਟਾ ਇੱਕ ਅੱਧਾ।
ਅੱਛਾ।
ਉਹ ਨਵਾਂ ਪਾਤਾ। ਵੈਸੇ ਤਕਰੀਬਨ ਤਾਂ ਬਲੇਡ ਸਾਰੇ ਠੀਕ ਨੇ।
ਅੱਛਾ।
ਆਹ ਦੰਦੇ ਦੁੰਦੇ ਤਾਂ ਠੀਕ ਨੇ ਇਹਦੇ, ਮੰਨ ਲਓ ਪਲੇਟਾਂ ਦੇ।
ਹਾਂ, ਦੰਦਾਂ ਦੇ ਇੱਕ ਪਾਸਾ ਪੂਰਾ ਖੜਿਆ। ਦੂਜੇ ਪਾਸੇ ਵੀ ਘੱਟੇ ਘਸੇ ਹੋਏ ਨੇ।
ਅੱਛਾ।
ਉੱਪਰੋਂ ਜੀ ਘਸਿਆ ਵਾ।
ਠੀਕ ਹੈ।
ਘਸਾਈ ਬਹੁਤ ਘੱਟ ਆ ਦੰਦਿਆਂ ਦੀ।
ਜਾਣੀ ਇਹ ਬਲੇਡ ਵਧੀਆ ਲੱਗੇ ਹੋਏ ਤੇ।
ਵਧੀਆ ਲੱਗੇ ਹੋਏ ਨੇ, ਇਹਨਾਂ ਦੇ ਆਪਦੇ ਨੇ। Chaany ਦੇ।
Chaany ਕੰਪਨੀ ਦੇ ਆਪਣੇ ਬਲੇਡ ਨੇ ਇਹ। ਆਹ ਦੇਖੋ, ਇਦਾਂ ਦੇ ਦੰਦੇ ਖੜੇ ਨੇ ਹਜੇ। ਆਹ ਜਿਹੜੇ ਪਿਛਲੇ ਸਾਲ ਵਾਲੇ ਵੀ ਨੇ, ਇੱਧਰ ਚੱਲੇ ਹੋਏ ਨੇ ਆਹ। ਇਹਨਾਂ ਦੀ ਵੀ ਹਜੇ ਮੰਨ ਲਓ ਵੀ ਧਾਰ ਜੀ ਤਿੱਖੀ ਹੋਈ ਪਈ ਆ, ਪਰ ਐ ਨਹੀਂ ਹੈਗਾ ਵੀ ਬਲੇਡ ਦੂਏ ਲੋਟ ਖਤਮ ਜੇ ਹੋ ਗਏ, ਹਜੇ ਵੀ ਖੜੇ ਨੇ ਇਹ। ਆਹ ਜਿਹੜੀ ਦੂਜੀ ਸਾਈਡ ਆ, ਇਹ ਹੁਣ ਬਦਲ ਕੇ ਲਾਈ ਹੈ। ਇੱਧਰਲੀ ਸਾਈਡ ਇਹ ਤਿੱਖੇ ਨੇ ਪੂਰੇ। ਤਕਰੀਬਨ ਕਹਿੰਦਾ ਵੀ ਪੰਜ ਸੱਤ ਬਲੇਡ ਜਿਹੜੇ ਨਵੇਂ ਲੱਗਣਗੇ, ਬਾਕੀ ਤਾਂ ਉਹੀ ਚੇਂਜ ਹੋ ਕੇ ਲੱਗ ਗਏ। ਇਹਦਾ ਥ੍ਰੈਸ਼ਰ ਵੀ ਦੇਖੋ ਇਦਾਂ ਦਾ ਇਹ ਹੈ। ਕਿੰਨੇ ਬਲੇਡ ਕਿੰਨੇ ਨੇ ਇਹਦੇ ਆਹ ਲਾਈਨ 'ਚ?
ਇਹਦੇ 21 ਬਲੇਡ ਨੇ ਇੱਕ ਲਾਈਨ 'ਚ।
ਇੱਕ ਲਾਈਨ 'ਚ 21 ਬਲੇਡ ਨੇ ਜਾਣੀ। ਕੈ ਲਾਈਨਾਂ ਨੇ ਇਹ?
ਇਹ ਹੈਗੀਆਂ ਨੇ 18।
18 ਲਾਈਨਾਂ ਨੇ ਇਹਦੇ ਵਿੱਚ। ਮੰਨ ਲਓ ਵੀ ਜਿਹੜੀਆਂ ਪੱਤੀਆਂ ਨੇ, ਇਹ 18 ਪੱਤੀਆਂ ਨੇ। ਇੱਕ ਪੱਤੀ 'ਚ 21 ਬਲੇਡ ਨੇ।
ਵੱਡਾ ਥ੍ਰੈਸ਼ਰ ਹੈ ਆਪਣਾ।
ਥ੍ਰੈਸ਼ਰ ਇਹ ਆਪਣਾ ਇਹਦਾ 64 ਇੰਚੀ ਆ। ਬਾਕੀ ਜਿਹੜਾ ਇਹਦਾ ਕਟਰ ਹੈ, ਇਹ 8.5 ਫੁੱਟ ਆ ਮੂਹਰੇ ਵਾਲਾ ਰੀਲ, ਇਹ ਵੱਡੀ ਰੀਲ ਵਾਲਾ ਇਹ ਥ੍ਰੈਸ਼ਰ। ਇਹ Chaany 2200 ਹੈ ਇਹ। ਇਹ 2024 ਮਾਡਲ ਆ ਆਪਣੇ ਕੋਲ ਇਹ। ਪਿਛਲੇ ਸਾਲ ਇਹ ਲਿਆ ਤੀ ਇਹ। ਪਿਛਲੇ ਸਾਲ ਵੀ ਵਧੀਆ ਸੀਜ਼ਨ ਲੱਗਿਆ ਇਹਦਾ। ਮੰਨ ਲਓ ਵਧੀਆ ਟਰਾਲੀਆਂ ਬਣਾਈਆਂ ਨੇ ਇਹਨੇ। ਇਸ ਵਾਰ ਆਪਣੀ ਰਿਪੇਅਰ ਤਕਰੀਬਨ ਉਹੀ ਹੈ ਵੀ ਜਿਹੜੀ ਆਹ ਮੰਨ ਲਓ ਬਲੇਡ ਏ ਬਦਲ ਕੇ ਦੂਜੇ ਪਾਸੇ ਕੱਸ ਦੇਣੇ ਨੇ। ਹੋਰ ਤਾਂ ਤਕਰੀਬਨ ਕੰਮ ਤਾਂ ਹੋਇਆ ਹੀ ਹੋਇਆ। ਇੱਕ ਆਹ ਥੱਲੇ ਵਾਲਾ ਜਿਹੜਾ ਬਲੇਡ ਹੈ, ਉਹ ਕੱਟਦਾ ਜਿਹੜਾ ਕਟਰ ਵਾਲਾ, ਉਹ ਬਦਲੀ ਹੋਣਾ। ਦੋਸਤੋ, ਕਈ ਦਿਨ ਹੋ ਗਏ ਤੇ ਵੀ ਇਹਨੂੰ ਬਾਹਰ ਕੱਢਾਂਗੇ, ਫੇਰ ਦਿਖਾਵਾਂਗੇ, ਵੀਡੀਓ ਬਣਾਵਾਂਗੇ। ਤਕਰੀਬਨ ਕੱਲ੍ਹ ਦੇ ਅਸੀਂ ਕੰਮ ਕਾਰ ਕਰਦੇ ਕਰਕੇ ਵੀਡੀਓ ਬਣਾਈ ਨਹੀਂ। ਅੱਜ ਚੱਲ ਥੋੜ੍ਹੀਆਂ ਜਿਹੀਆਂ ਲਾਈਨਾਂ ਰਹਿ ਗਈਆਂ ਤੇ ਇੱਕ ਦੋ ਕੁ, ਮੈਂ ਕਿਹਾ ਚਲੋ ਵੀਡੀਓ ਹੀ ਬਣਾ ਲੈਂਦੇ ਹਾਂ, ਵੀ ਨਾਲੇ ਆਪਣੇ ਦੋਸਤਾਂ ਨੂੰ ਪਤਾ ਲੱਗ ਜੂ ਵੀ ਰਿਪੇਅਰ ਕਰ ਰਹੇ ਨੇ। ਉਹ ਮੈਂ ਕਿਹਾ ਚੱਲ ਦਿਖਾ ਦਿੰਦੇ ਹਾਂ। ਇੱਦਾਂ ਦਾ ਇਹ ਰੀਪਰ ਆਪਣਾ ਇਹ।
ਇਹ ਇੱਥੇ ਆਪਣੇ ਆਹ ਘਰ ਦੇ ਮੂਹਰੇ ਹੀ ਖੜ੍ਹਾਇਆ ਹੋਇਆ ਛਾਵਾਂ 'ਚ, ਚਲੋ ਛਾਵਾਂ 'ਚ ਬੈਠ ਕੇ ਉਹ ਕਰਾਂਗੇ। ਬਸ ਹਾੜੀ ਵੀ ਕਹਿੰਦੇ ਨੇ ਤਕਰੀਬਨ ਕਣਕ ਦੀ ਵਾਢੀ 5-7 ਦਿਨਾਂ 'ਚ ਨੇੜੇ ਲੱਗ ਜੂਗਾ, ਵੱਢਣਾ ਸ਼ੁਰੂ ਹੋ ਜੂਗਾ, ਪੱਕ ਕੇ ਨੇੜੇ ਹੋ ਜੂਗੀ। ਇਸ ਕਰਕੇ ਥੋੜ੍ਹਾ ਜਿਹਾ ਹੁਣ ਸਾਰੇ ਸੰਦਾਂ ਦੀਆਂ ਜਿਹੜੇ ਤੇ ਮੰਨ ਲਓ ਵੀ ਹਾੜੀ ਲਈ ਜ਼ਰੂਰਤ ਹੈ, ਉਹਨਾਂ ਦੀ ਤਿਆਰੀਆਂ ਕਰ ਰਹੇ ਹਾਂ। ਜਿਵੇਂ ਹੁਣ ਟਰਾਲੀ ਵੀ, ਇੱਕ ਟਰਾਲੀ ਆ ਗਈ ਆਪਣੀ, ਬਾਕੀ ਇੱਕ ਤੇ ਜਾਲ ਲੱਗਿਆ ਹੀ ਹੋਇਆ, ਇੱਕ ਆਪਾਂ ਕਿਰਾਏ 'ਤੇ ਲੈ ਲੈਂਦੇ ਹਾਂ ਮੰਨ ਲਓ। ਇੱਕ ਆਪਣੀ ਜਿਹੜੀ ਵੱਡੀ ਟਰਾਲੀ ਆ 13 ਫੁੱਟੀ, ਉਹਨੂੰ ਫਿਰ ਆਹ ਕਣਕ ਕੁਣਕ ਚੱਕ ਕੇ ਫਿਰ ਉਹਦੇ 'ਤੇ ਜਾਲ ਲਾ ਲੈਂਦੇ ਹਾਂ। ਪਹਿਲਾਂ ਜਾਣੀ ਬੈੱਡ ਦੂਜਾ ਆਪਣਾ ਲਾਇਆ ਹੁੰਦਾ ਵੀ ਕਣਕ ਵੀ ਢੋਣੀ ਹੁੰਦੀ ਹੈ, ਇਸ ਕਰਕੇ ਉਹ 'ਤੇ ਫਿਰ ਬਾਅਦ 'ਚ ਦੂਜਾ ਬੈੱਡ ਲਾ ਲੈਂਦੇ ਹਾਂ। ਉਹ ਦੇਖੋ, ਬੈਲਟਾਂ ਵਗੈਰਾ ਵੀ ਹਜੇ ਉੱਦਾਂ ਹੀ ਪਈਆਂ ਨੇ ਇਹ, ਕੋਈ ਫਰਕ ਨਹੀਂ ਇਹਨੂੰ ਸੀਜ਼ਨ ਨਾਲ ਵੀ ਇੰਨਾ ਕੁ ਸੀਜ਼ਨ ਲੱਗ ਕੇ ਵੀ ਬੈਲਟਾਂ ਕੋਈ ਘਸ ਗਈਆਂ ਜਾਂ ਹੋਰ, ਉੱਦਾਂ ਹੀ ਨਵੀਆਂ ਹੀ ਪਈਆਂ ਨੇ। ਬੈਲਟਾਂ ਵੀ ਵਧੀਆ ਪਾਈਆਂ ਹੋਈਆਂ ਨੇ। ਹੁਣ ਕਿੰਨਾ ਕੁ ਰਹਿ ਗਿਆ ਆਹ ਬਦਲਣ ਤੋਂ?
ਆਹ ਤਾਂ ਬਸ ਇੱਧਰ ਬਦਲੇ ਗਏ ਅੱਧੇ ਤੱਕ, ਆਹ ਦੋ ਲਾਈਨਾਂ ਹੀ ਰਹਿ ਗਈਆਂ ਬਸ।
ਦੋ ਲਾਈਨਾਂ ਹੀ ਰਹਿ ਗਈਆਂ।
ਬਸ ਆਹ ਇੱਧਰ ਨੂੰ ਚੇਂਜ ਕਰਦਾ ਹੁਣ, ਆਹ ਵਿਚਾਲੇ ਕੱਸਤੇ ਸਾਰੇ ਬਦਲਤੇ, ਉੱਪਰਲੇ ਪਾਸੇ ਰਹਿੰਦੇ ਨੇ 10 ਕੁ ਨਟ ਬਲੇਡ।
ਕੋਈ ਬੈਰਿੰਗ ਤਾਂ ਨਹੀਂ ਆਪਾਂ ਨੂੰ ਇਹ 'ਚ ਦਾਗੀ ਲੱਗਿਆ?
ਨਹੀਂ, ਬੈਰਿੰਗ ਤਾਂ ਵਧੀਆ ਪਾਏ ਹੋਏ ਨੇ ਉਹਨਾਂ ਨੇ।
ਆਹ ਸਾਰੇ ਬੈਰਿੰਗ ਵਧੀਆ ਪਾਏ ਹੋਏ ਨੇ।
ਬੈਰਿੰਗ ਤਾਂ ਤਕਰੀਬਨ ਤਿੰਨ ਚਾਰ ਸੀਜ਼ਨ ਲਾਏ ਜਾਂਦੇ ਨੇ ਨਾਲ ਦੇ ਤਾਂ।
ਇਹ ਬੈਰਿੰਗ ਨੇ ਇਹਦੇ ETK, ETK ਇਹ ਨਾਂ ਦੇ ਬੈਰਿੰਗ ਨੇ ਇਹ। ਆਹ ਦੇਖੋ। ਵਧੀਆ ਕੰਪਨੀ ਦੇ ਬੈਰਿੰਗ ਪਾਏ ਹੋਏ ਨੇ। ETKT, ETKT।
ਜਾਣੀ ਇਸ ਵਾਰ ਤਾਂ ਵਧੀਆ ਇਹ ਮੰਨ ਲਓ ਵੀ ਇੱਕ ਸੀਜ਼ਨ ਇਹ ਲੱਗਿਆ, ਹਜੇ ਦੂਜੇ ਸੀਜ਼ਨ ਦੇ ਹੁਣ ਇਹ ਹੁਣ ਤਿਆਰੀਆਂ ਕਰ ਰਹੇ ਆ। ਕੋਈ ਪਿਛਲੇ ਸਾਲ ਮਾੜਾ ਮੋਟਾ ਹੀ ਕੰਮ ਕਾਰ। ਆਹ ਦੇਖੋ ਆਹ, ਜਿਵੇਂ ਹੁਣ ਆਹ ਰੀਲ ਵਾਲੇ ਆਪਣੇ ਉਹ ਨੇ ਗਜ, ਇਹ ਵੀ ਸਭ ਠੀਕ ਨੇ, ਤਕਰੀਬਨ ਦੋ ਕੁ ਟੁੱਟੇ ਹੋਏ ਨੇ। ਇੱਕ ਆਹ ਟੁੱਟਿਆ ਹੋਇਆ, ਇੱਕ ਆਹ। ਹੋਰ ਕੋਈ ਬੈਰਿੰਗ ਨਹੀਂ ਇੱਦਾਂ ਕੋਈ ਜਿਹੜਾ ਦਾਗੀ ਨਿਕਲਿਆ ਪੂਰੇ ਸੀਜ਼ਨ 'ਚ। ਇੱਕ ਮੰਨ ਲਓ ਵੀ ਇੱਥੇ ਆਹ ਜਿਹੜਾ ਕਾਂਬਲੇ ਵਾਲਾ ਆਹ ਹੁੰਦਾ, ਆਹ ਸਾਹਮਣੇ ਬਲੇਟ ਵਾਲਾ ਉਹ, ਇਹ ਬੈਰਿੰਗ ਇੱਕ ਪਿਆ ਤੀ ਆਪਣਾ, ਉਹ ਮੰਨ ਲਓ ਵੀ ਟੁੱਟ ਗਿਆ ਤੀ। ਉਹ ਪਿਛਲੇ ਸੀਜ਼ਨ ਟੁੱਟਿਆ ਤੀ, ਜਾਣੀ ਉਹ ਨਵਾਂ ਪਾ ਤਾ ਤੀ। ਬਾਕੀ ਕੋਈ ਖੜਤ ਨਹੀਂ ਪਈ, ਕੋਈ ਹੋਰ ਨਹੀਂ, ਵਧੀਆ ਚੱਲਦੀ ਰਹੀ ਹੈ। ਤੂੜੀ ਵੀ ਵਧੀਆ ਬਣਾਉਂਦੀ ਰਹੀ ਹੈ। ਜਾਣੀ ਆਪਾਂ ਨੂੰ ਤਾਂ ਇਹ ਪੂਰੀ ਪਸੰਦ ਆਈ ਹੈ ਮਸ਼ੀਨ, ਕਿਉਂਕਿ ਤੂੜੀ ਵੀ ਟਰਾਲੀਆਂ ਵੀ ਕਾਫੀ ਭਰਦੀ ਰਹੀ ਆ, ਹੋਰਾਂ ਨਾਲੋਂ ਤਾਂ ਪੰਜ ਸੱਤ ਟਰਾਲੀਆਂ ਦਾ ਫਰਕ ਹੀ ਪਾਉਂਦੀ ਰਹੀ ਹੈ। ਜਿਹੜੀਆਂ ਹੋਰ ਮਸ਼ੀਨਾਂ ਨੇ, ਉਹਨਾਂ ਨੂੰ ਪੰਜ ਸੱਤ ਟਰਾਲੀਆਂ ਦਾ ਫਰਕ ਹੀ ਰਿਹਾ ਇਹਦਾ। ਓਨੇ ਖਰਚੇ 'ਚ ਮੰਨ ਲਓ ਵੀ ਪੰਜ ਸੱਤ ਟਰਾਲੀਆਂ ਵੱਧ ਬਣਦੀਆਂ ਹੋਣ, ਉਹ ਫਾਇਦਾ ਹੀ ਹੈ। ਲੈ ਮਿਲਾਉਂਦੇ ਆ ਰਾਮ ਨੂੰ ਵੀ। ਰਾਮ, ਕਿਵੇਂ ਆ? ਬੁਲਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਰਦਾਰ ਜੀ।
ਹਾਂ, ਅੱਛਾ, ਕੀ ਕੰਮ ਕਾਰ ਚੱਲਦਾ ਅੱਜ ਕੱਲ੍ਹ ਤੇਰਾ?
आज तो बहुत काम किया है।
ਕੀ ਕੀ ਕਰਿਆ?
मेथा झाड़िया।
ਹਾਂ।
दाना बना के घर रखाया, फिर सरो झाड़ रहा है।
ਅੱਛਾ।
हाँ।
ਅਜੇ ਕਣਕ ਦੀ ਵਢਾਈ ਦਾ ਤੇਰਾ ਕਿੰਨਾ ਕੁ ਦਿਨ ਲੱਗ ਜਾਣਗੇ?
लग जाएगा हफ्ते 10 रोज में।
ਅੱਛਾ, ਹਫ਼ਤੇ ਤੱਕ ਹੋ ਜਾਏਗਾ।
हाँ, हाँ, हफ्ते के बाद हो जाएगा।
ਕਣਕ ਤਾਂ ਵਧੀਆ ਖੜ੍ਹੀ ਹੈ ਸਾਰੀ ਤੇਰੀ?
हाँ, हाँ, बहुत बढ़िया खड़ी है।
ਜਾਣੀ ਹੁਣ ਤਿਆਰੀਆਂ ਹੀ ਨੇ ਤੇਰੀਆਂ ਕੰਮ ਕਾਰ ਦੀਆਂ।
हाँ जी।
ਹੈਂ? ਹੋਰ?
ਰੰਗ ਦਾ ਔਖਾ।
ਹਾਂ।
तेरा काम है मिस्त्री वाला, हमको काम है लोकल।
ਦੇਖ ਤਾਂ ਸਹੀ ਬਹਿ ਕੇ।
हैं?
ਬਹਿ ਕੇ ਇੱਕ ਇੱਕ ਲਾਈਨ ਖੋਲ ਕੇ
ਇੱਕ ਲਾਈਨ ਖੋਲ ਕੇ ਹੀ ਦੇਖ ਲੈ, ਫਿਰ ਪਤਾ ਲੱਗ ਜੂ ਵੀ ਕਿੰਨਾ ਕੁ ਸੌਖਾ, ਕਿੰਨਾ ਕੁ ਔਖਾ ਹੈ।
ਵੀ ਆ ਮੱਝਾਂ ਵਾਲਾ ਕੰਮ ਸੌਖਾ ਕਿ ਆਹ ਕੰਮ ਸੌਖਾ?
वो तो हमको पते नहीं चलेगा केड़ा नट खुलेगा, केड़ा नट।
ਜਾਣੀ ਪਹਿਲੀ ਵਾਰ ਇਹ ਪਹਿਲੇ ਉਹ 'ਚ ਜੇ ਨਾ ਹੱਥ ਵੜਾ ਲਿਆ ਤਾਂ ਕਹੀਂ।
हाँ, वही तो है।
ਹਾਂ, ਤਿੱਖੇ ਬਹੁਤ ਨੇ ਉਹ, ਬਚਾ ਕੇ ਉਹ ਕਰਨਾ ਪੈਂਦਾ।
देखा बहुत है, खत्ती है।
ਆਹ ਦੇਖ, ਸਾਡੇ ਵੀ ਕਈ ਲੱਗੇ ਉਹ।
थोड़ा थोड़ा सा हिलने पर लग जाता है।
ਹੈ ਕੰਮ ਔਖਾ ਊਂ, ਜਾਣੀ ਇਹ ਧਿਆਨ ਨਾਲ ਕਰਨੇ ਵਾਲਾ। ਚਲੋ ਦਿਖਾਉਂਦੇ ਹਾਂ ਹਜੇ ਫਿਰ ਠਹਿਰ ਕੇ ਹੋਰ ਇਹੀ ਵੀਡੀਓ 'ਚ। ਜੁੜੇ ਰਹੋ ਵੀਡੀਓ ਨਾਲ। ਲਓ ਜੀ, ਜਿਹੜੀਆਂ ਟਰਾਲੀਆਂ ਦੀ ਗੱਲ ਕਰਦੇ ਤੇ ਆਪਾਂ, ਆਹ ਟਰਾਲੀਆਂ ਵੀ ਖੜੀਆਂ ਨੇ, ਉਹ ਤਿਆਰ ਹੋਈਆਂ। ਮੰਨ ਲਾ ਇਹਨਾਂ ਤੇ ਜਾਲੀ ਵਗੈਰਾ ਬੈੱਡ ਪੂਰਾ ਲੱਗਿਆ ਹੋਇਆ। ਇੱਦਾਂ ਹੀ ਇੱਕ ਆਹ ਦੂਸਰੀ ਟਰਾਲੀ ਆ ਆਪਣੀ ਜਿਹੜੀ, ਇਹ ਅੰਦਰ ਖੜੀ ਆ ਜਾਣੀ ਸ਼ੈੱਡ ਦੇ ਵਿੱਚ। ਇਹ ਵੀ ਤਿਆਰ ਹੈ। ਇਹ ਤਕਰੀਬਨ ਇਹ ਤਾਂ ਅੰਦਰੇ ਰੱਖਦੇ ਆ ਆਪਾਂ, ਇਹ ਬਸ ਤੂੜੀ ਟਾਈਮ ਹੈ ਬਾਹਰ ਕੱਢਦੇ ਆ ਇਹਨੂੰ ਤਕਰੀਬਨ। ਆਹ ਜਿਹੜੀ ਟਰਾਲੀ ਦਾ ਆਪਾਂ ਜ਼ਿਕਰ ਕਰਦੇ ਤੇ ਵੀ ਹਜੇ ਦੂਜੀ ਕਣਕ ਵਾਸਤੇ ਰੱਖੀ ਹੋਈ ਆ, ਉਹ ਆਹ ਖੜੀ ਹੈ। ਇਹ ਜਾਣੀ ਆਪਾਂ ਪਹਿਲਾਂ ਇਹਦੇ ਨਾਲ ਕਣਕ ਢੋਵਾਂਗੇ, ਆਹ ਬੈੱਡ ਲਾ ਕੇ, ਇਹ 'ਤੇ ਪੱਲੀਆਂ ਪੁੱਲੀਆਂ ਲਾ ਕੇ, ਫਿਰ ਇਹ 'ਤੇ ਆਹ ਸਾਹਮਣੇ ਪਿਆ ਜਾਲ ਆ ਇਹਦਾ, ਉਹ ਜਾਲ ਕਸਾਂਗੇ। ਬਾਕੀ ਆਹ ਟਰਾਲੀ ਦੇ ਟਾਇਰ ਵੀ ਲੱਗਣੇ ਵਾਲੇ ਨੇ ਦੋ ਕੁ, ਉਹ ਟਾਇਰ ਵੀ ਲੈ ਕੇ ਆਉਂਦੇ ਆ ਹੁਣ ਬਸ। ਆਹ 5-7 ਦਿਨਾਂ 'ਚ ਸਾਰੇ ਕੰਮ ਕਾਰ ਇਹ ਹੋ ਜਾਣੇ ਨੇ। ਜਿਹੜਾ ਕਿਸੇ ਦਾ ਟਾਇਰ ਟੂਰ ਲੱਗਣੇ ਵਾਲਾ ਜਾਂ ਹੋਰ ਹੈ, ਉਹ ਸਾਰਾ ਕੰਪਲੀਟ ਹੋ ਜਾਣਾ। ਲਓ ਜੀ, ਬਲੇਡ ਬਦਲ ਰਹੇ ਹਾਂ ਜਿਹੜਾ ਸਟੈਪ ਵਾਲਾ ਆਹ ਕਟਿੰਗ ਕਰਦਾ ਜਿਹੜਾ ਮੰਨ ਲਓ ਵੀ ਮਾਲ ਦੀ, ਉਹ ਬਲੇਡ ਬਦਲ ਰਹੇ ਹਾਂ। ਹੈੱਡ ਦੇ ਨਟ ਤਾਂ ਖੋਲ੍ਹ ਲਏ ਇਹ, ਹੁਣ ਇੱਧਰ ਨੂੰ ਕੱਢਦੇ ਆ ਇਹ।
ਅੜਦੀ ਆ, ਆਹੀ ਅੜਦਾ ਤੀ, ਆਹੀ ਹੈੱਡ। ਹੈੱਡ ਨੂੰ ਦੂਜੇ ਪਾਸੇ ਨੂੰ ਕਰਦੇ। ਆਹੋ, ਇੱਕ ਨੇ ਸਿੱਧਾ ਹੋ। ਹੈੱਡ ਇੱਥੇ ਟਾਈਟ ਹੁੰਦਾ ਹੈ। ਇਹ ਢਿੱਲਾ ਕਰਨਾ ਪਊ ਥੋੜ੍ਹਾ ਜਿਹਾ।
ਨਹੀਂ।
ਆਹੀ ਕੇਰਾਂ ਨਿਕਲ ਗਈ ਫਿਰ ਤਾਂ ਨਿਕਲ ਜਾਣਾ ਇਹ। ਇਹਨੂੰ ਇੱਕ ਵਾਰੀ ਕੋਈ ਮਿੱਟੀ ਵੀ ਲੱਗੀ ਹੋਈ ਆ ਮਾੜੀ ਮੋਟੀ, ਅੰਦਰ ਨੂੰ ਕਰ ਦੇ ਕੇਰਾਂ। ਇੱਧਰੋਂ ਨਾ ਟਾਈਟ ਹੋ ਜਾਵੇ। ਮਾੜਾ ਜਿਹਾ ਪਾਣੀ ਪਾ ਲੈ ਆਹ ਸਾਰੀ ਤੇ ਇਹ ਤੇ।
ਹੈ ਉਰੇ ਗਿਆ ਕਿ ਟੈਟ ਬਸ ਇੱਕ ਜਗ੍ਹਾ ਤੇ।
ਨਹੀਂ, ਡੱਬੇ ਨਾਲ ਸਟੈਪ ਤੇ ਪਾਣੀ ਪਾ ਲੈ। ਹਟ ਜਾ, ਲਿਆ ਮੈਂ। ਡੱਬਾ ਜਿਹਾ ਪਤਾ ਨਹੀਂ ਕਿੱਧਰ ਰੱਖ ਗਏ।
ਇਹ ਅੜਦੀ ਆ।
ਆਹ ਹੁਣ ਧਿਆਨ ਨਾਲ ਮਾੜਾ ਜਿਹਾ ਕੱਢ। ਨੀਵੀਂ ਰੱਖ ਥੋੜ੍ਹੀ ਜਿਹੀ ਫੇਰ। ਹੁਣ ਇਹਦੇ ਵਿੱਚ ਨਵੀਂ ਸਟੈਪ ਪਾ ਦਾਂਗੇ, ਜਿਹੜੀ ਪਿਛਲੇ ਸੀਜ਼ਨ ਆਪਾਂ ਨੇ ਹਜੇ ਲਾਈ ਵੀ ਨਹੀਂ ਸੀ, ਉਹੀ ਆਪਾਂ ਸਟੈਪ ਇਹਦੇ ਵਿੱਚ ਪਾ ਦੇਣੀ ਹੈ।
ਇਹਦੀ ਜਿਹੜੀ ਸਟੈਪ ਆ, ਇਹਦੇ ਵਿੱਚ ਰੱਖੀ ਹੋਈ ਆ ਇਹ ਇਹਨਾਂ ਦੀ। ਆਹ ਵਿੱਚ ਹੁਣ ਜਗ੍ਹਾ ਬਣਾਉਣ ਲੱਗ ਗਏ ਇਹ। ਮੰਨ ਲਓ ਵੀ ਇਹ ਬਾਹਰ ਫਿਰ ਇੱਕ ਤਾਂ ਇਹਨੂੰ ਜਰ ਲੱਗ ਜਾਂਦੀ ਹੈ, ਦੂਜੀ ਇਹ ਆ ਵੀ ਮੰਨ ਲਓ ਮਿੱਟੀ ਘੱਟੇ ਤੋਂ ਵੀ ਬਚੀ ਰਹਿੰਦੀ ਆ। ਇਹਦੇ ਵਿੱਚ ਰੱਖੀ ਹੋਈ ਆ ਇਹ। ਕੀ ਕਰਨਾ ਪਊ? ਹੈਂ?
ਵਿੱਚ ਜ਼ਿਆਦੇ ਪਾਈ ਹੋਈ ਆ।
ਇੱਥੇ ਜੀ ਆਹ ਜਗ੍ਹਾ ਹੈਗੀ ਆ। ਲਓ ਜੀ ਦੋਸਤੋ, ਰਿਪੇਅਰ ਤੋਂ ਬਾਅਦ ਨਾਲੇ ਆਹ ਹੁਣ ਨਵਾਂ ਬਲੇਡ ਪਾਤਾ ਆਪਾਂ ਨੇ, ਸਟੈਪ ਜਿਹੜੀ ਆਉਣੀ ਤੀ। ਬਾਕੀ ਇਹ ਸਾਰੀ ਹੁਣ ਕੰਪਲੀਟ ਹੋ ਗਿਆ ਤਕਰੀਬਨ। ਇੱਕ ਆਪਣੀਆਂ ਆਹ ਟੈਨਾਂ ਰਹਿ ਗਈਆਂ ਜਿਹੜੀਆਂ ਇੱਧਰ ਆਹ ਦੋ ਤਿੰਨ ਟੁੱਟੀਆਂ ਹੋਈਆਂ ਨੇ, ਇਹ ਟੈਨਾਂ ਪਾ ਦਾਂਗੇ ਆਪਾਂ। ਬਾਕੀ ਰਿਪੇਅਰ ਤਾਂ ਹੋ ਗਈ ਆਪਣੀ ਪੂਰੀ। ਇਹ ਆਪਣਾ Chaany ਰੀਪਰ ਹੈ, ਦੱਸਿਓ ਇਹਦੇ ਬਾਰੇ ਵੀ ਕਿੱਦਾਂ ਦਾ ਹੈਗਾ। ਬਾਕੀ ਜਿਹੜੇ ਦੋਸਤ ਨਵੇਂ ਜੁੜੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਪੁਰਾਣੇ ਦੋਸਤ ਸਾਰੇ ਲਾਈਕ ਤੇ ਕਮੈਂਟ ਕਰਿਓ, ਕਮੈਂਟ ਜ਼ਰੂਰ ਕਰਿਆ ਕਰੋ ਦੋਸਤੋ, ਮਾੜਾ ਮੋਟੀ ਗੱਲਬਾਤ ਦੱਸਿਆ ਕਰੋ ਵੀ ਕਿੱਦਾਂ ਕਿੱਦਾਂ ਦਾ ਇਹ ਹੈ। ਇਹ ਤੀ ਅੱਜ ਦੀ Chaany ਰੀਪਰ ਦੀ ਰਿਪੇਅਰ। ਬਾਕੀ ਦਿਖਾਉਂਦੇ ਹਾਂ ਆਪਾਂ ਕਿਸੇ ਅਗਲੇ ਬਲੌਗ 'ਚ ਕੁਝ ਹੋਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।